ਹੈਲੋ ਫਰੈਂਡਸ, ਗੁੱਡ ਮਾਰਨਿੰਗ ਹੈ ਜੀ ਸਾਰਿਆਂ ਨੂੰ, ਸਵੇਰ ਦੀ ਪਿਆਰ ਭਰੀ ਸਤਿ ਸ੍ਰੀ ਅਕਾਲ ਹੈ। ਤੇ ਲੋ ਜੀ, ਆਪਾਂ ਆ ਗਏ ਨਾਨੀ ਦੇ ਘਰਾਂ, ਨਾਨਕੇ ਆ ਗਏ ਆਪਾਂ, ਕਿਉਂਕਿ ਅੱਜ ਵਕੀਲ ਸਾਹਿਬ ਗਏ ਤੇ ਕੋਰਟ, ਅੱਜ ਇਹਨਾਂ ਨੂੰ ਪਟਿਆਲੇ ਜਾਣਾ ਤਾਂ ਇਸ ਕਰਕੇ ਅਸੀਂ ਰਸਤੇ ਦੇ ਵਿੱਚ ਬੈਠ ਕੇ ਆ ਗਏ, ਕਿਉਂਕਿ ਮੇਰੇ ਪੇਕੇ ਨਾ ਪਟਿਆਲੇ ਕੇ ਰਸਤੇ ਵਿੱਚ ਹੀ ਪੈਂਦੇ ਆ। ਇਸ ਕਰਕੇ ਅਸੀਂ ਆਪਣੇ ਪੇਕੇ ਘਰ ਆ ਗਈ ਮੈਂ, ਬੱਚਿਆਂ ਕੇ ਨਾਨਕੇ। ਔਰ ਨਾਨੀ ਹੁਣੀ ਉੱਠੀ ਆ ਤੇ ਭਾਵਨਾ ਫਿਲਹਾਲ ਨਹਾਣ ਗਈ ਵੀ ਹੈ, ਮੇਰੀ ਭਰਜਾਈ ਉਹ ਨਹਾਣ ਗਈ ਵੀ ਹੈ, ਉਹ ਬਾਅਦ ਚ ਮਿਲਾਉਂਗੀ ਹਨਾ। ਤੇ ਚਲੋ ਜੀ, ਆਪਾਂ ਪਹੁੰਚ ਗਏ ਨਾਨੀ ਦੇ ਘਰ। ਅੱਜ ਵੀਡੀਓ ਸਟਾਰਟ ਹੈ। ਉਹ ਦੇਖੋ, ਨਾਨੀ ਬਾ ਹੈਲੋ ਕਰ ਰਹੀ ਸਾਰਿਆਂ ਨੂੰ, ਹੈਲੋ ਕਰ ਰਹੀ ਹੈ ਨਾਨੀ। ਇਹ ਮੇਰੀ ਮੰਮੀ ਹੈ, ਤੁਹਾਨੂੰ ਦਿਖਾ ਦਿਆਂ ਮੈਂ, ਇਹ ਮੇਰੀ ਮੰਮੀ ਹੈ। ਔਰ ਬੜੀ ਭਰਜਾਈ ਮੇਰੀ ਪਰਾਂ ਰਹਿੰਦੀ ਆ, ਉਹ ਬਾਅਦ ਦੇ ਵਿੱਚ ਬਣਾ ਕੇ ਲਿਆਉਂਗੀ ਵੀਡੀਓ ਹਨਾ। ਉਹ ਬੱਚੇ ਸਕੂਲ ਗਏ ਵੇ ਆ ਉੱਧਰ। ਤੇ ਛੋਟੇ ਵਾਲੀ ਨਹਾ ਰਹੀ ਆ ਔਰ ਉਹਦੀ ਛੋਟੀ ਜੀ ਗੁੜੀਆ ਸੋ ਰਹੀ ਆ, ਉਹ ਮੈਂ ਬਾਅਦ ਚ ਦਿਖਾਉਂਗੀ ਤੁਹਾਨੂੰ, ਹਲੇ ਸੁੱਤੀ ਪਈ ਆ। ਤਾਂ ਲੋ ਜੀ, ਆਪਾਂ ਲੈ ਰਹੇ ਹਾਂ ਜੀ ਛੋਟੀ ਸੀ ਗੁੜੀਆ ਨੂੰ। ਯੋ ਮੇਰੀ ਭਤੀਜੀ ਹੈ ਜੀ, ਛੋਟੀ ਸੀ ਨਾਣੋ ਸੀ, अभी सो रही है और इसकी ਮੰਮਾ ਨਹਾਣ ਗਈ ਹੈ।
ਮੈਂ ਚੁੰਨੀ ਲੈ ਲਾਂ
ਤੋ ਮੈਂ ਲੈ ਰਹੀ ਹਾਂ ਆਪਣੀ ਭਤੀਜੀ ਨੂੰ। ਭੂਆ ਨਾਲ ਜਦੋਂ ਮਿਲੀ ਭਤੀਜੀ, ਮੁੱਲ ਪਿਆ ਸਾਂਝੇ ਪੇਕਿਆਂ ਦਾ। ਤੇਰੇ ਵੀ ਪੇਕੇ ਆ ਉਰੇ, ਮੇਰੇ ਵੀ ਪੇਕੇ ਉਰੇ, ਦੋਨਾਂ ਕੇ ਪੇਕੇ ਆ ਹਨਾ। ਮੇਰੇ ਵੀ ਪੇਕੇ ਆ ਐਂਡ ਨਾਣੋ ਕੇ ਵੀ ਪੇਕੇ ਆ, ਮੇਰੇ ਵੀ ਪੇਕੇ ਆ ਉਰੇ, ਦੋਨਾਂ ਕੇ ਨਹਿਮਤ ਕੇ ਵੀ ਆ।
ਰਹਿਮਤ ਦੇ।
ਤਿੰਨ ਜਣਿਆਂ ਕੇ, ਦੋ ਵਲਾ ਵੇਤੀਆਂ ਸੰਧਾਰੀਆਂ, ਇੱਕ ਤੋਂ ਵੇਤੀ ਆ, ਤਿੰਨਾਂ ਕੇ ਪੇਕੇ ਆ ਉਰੇ।
ਲਿਓ ਕੇ ਨਾਨਕੇ ਆ।
ਨਾਨੋ ਕੇ ਵੀ, ਲਿਓ ਕੇ ਨਾਨਕੇ ਆ ਉਰੇ। ਆ ਲਿਓ ਵੀ ਆਇਆ ਅੱਜ ਪਹਿਲੀ ਵਾਰ ਨਾਨਕੇ।
ਲਿਓ ਕਾ ਆਸਮਾਨ ਪਰ ਚੜਿਆ ਬੱਚੋ, ਪਹਿਲੀ ਵਾਰ ਆਇਆ ਨਾਨੀ ਨੂੰ ਮਿਲਣ ਨਾਨਕੇ। ਲਿਓ, ਆਪਣਾ ਐਕਸਪੀਰੀਅੰਸ ਬਤਾ। ਉਹ ਲੱਗ ਗਿਆ, ਮਜ਼ਾ ਆ ਰਿਹਾ?
ਝੁੱਲੇ ਮੈਂ ਹੀ ਹਿਲਾਏ ਕਰੋ, ਜ਼ਿਆਦਾ ਨਹੀਂ ਹਿਲਾਉਣਾ ਹੀ ਪਿਆ।
ਓ ਦੇਖੋ ਜੀ, ਇਸ ਨੂੰ ਮਜ਼ਾ ਆ ਰਿਹਾ। ਉਰਾ ਉਹ ਬੈਠ ਗਿਆ, ਚੋ नहीं हो रहा इसका सांप।
ਮੈਂ ਖੜਿਆ ਨਾ ਝੁੱਲਾ।
उधर सामने टीवी चल रहा, बाहर काम हो रहा है इसका।
ਹਾਂ, ਬੜਾ ਇਦੋਂ ਆਇਆ ਹੀ ਨਹੀਂ, ਇਹ ਲੰਬੀ ਆ।
लियो खा जाएगा।
ਪੂਰੀ ਤੇ ਲਿਆਇਆ ਕਿਆ ਜੋ
ਰਾਜ
ਕਿੰਨੇ ਦਾ ਲਿਆ
ਕਹਿੰਦੇ ਵੀ ਸੱਤ।
ਸੋਹਣਾ, ਪੰਦਰਾਂ ਸੌ। ਤੋ ਲੋ ਜੀ ਫਰੈਂਡਸ, ਹੁਣ ਆ ਗਏ ਆਪਾਂ ਬੜੀ ਭਾਬੀ ਦੇ ਘਰ। ਵਿਚਾਰੀ ਬੜੀ ਭਾਬੀ ਲੱਗੀ ਵੀ ਤੀ ਘਰ ਕੀ ਝਾੜ ਚੜਈਆ ਕਰਨ ਹਨਾ, ਦੀਵਾਲੀ ਆ ਗਈ। ਤੇ ਆਹ ਹੈ ਸਾਡੀ ਭਾਬੀ, ਜੋ ਤੁਸੀਂ ਰਜਨੀ ਰਾਣੀ ਕੇ ਨਾਮ ਤੇ ਦੇਖੀ ਹੋਣੀ, ਇਹ ਮੇਰੀ ਭਾਬੀ ਹੈ ਵਿਚਾਰੀ। ਔਰ ਹੁਣ ਵਿਚਾਰੀ ਲੱਗੀ ਵੀ ਆਪਣੀ ਰਸੋਈ ਕੀ ਮਤਲਬ ਡਸਟਿੰਗ ਵਗੈਰਾ, ਤੁਹਾਨੂੰ ਪਤਾ ਹੀ ਹੈ ਦੀਵਾਲੀ ਆ ਗਈ ਹਨਾ। ਔਰ ਅਸੀਂ ਆਏ ਹਾਂ ਜੀ ਬਿਨ ਬੁਲਾਏ ਮਹਿਮਾਨ, ਅਚਾਨਕ ਟਪਕ ਗਏ, ਨਹੀਂ ਤਾਂ ਬੰਦਾ ਸਾਫ਼ ਕਰਕੇ ਰੱਖਦਾ। ਅੱਜ ਕੋਈ ਗੱਲ ਨਹੀਂ, ਘਰਾਂ ਦੇ ਵਿੱਚ ਇਸ ਤਰ੍ਹਾਂ ਹੀ ਹੁੰਦਾ ਹਨਾ। ਉਹ ਗੁੜੀਆ ਮੇਰੀ ਭਤੀਜੀ ਆ ਬੜੀ। ਹੈਲੋ, ये मेरी बड़ी भतीजी है और ये बेचारी थोड़ी मम्मी की हेल्प कर रही है। और एक छोटी है नूर इधर आ। ਇਹ ਮੇਰੀ ਛੋਟੀ ਭਤੀਜੀ ਹੈ। ਤੁਸੀਂ ਕਹਿ ਰਹੇ ਤੇ ਨਾ ਵੀ ਨਾਨਕਾ ਪਰਿਵਾਰ ਦਿਖਾਓ, ਇਹ ਮੇਰਾ ਇਹ ਸਾਡਾ ਨਾਨਕਾ ਪਰਿਵਾਰ ਹੈ। ਇਹ ਸਾਡੀ ਛੋਟੀ ਹੈ, ਇਹ ਛੋਟੀ ਹੈ ਭਤੀਜੀ ਮੇਰੀ, ਉਹ ਬੜੀ ਹੈ। ਔਰ ਇੱਕ ਛੋਟੀ ਜੀ ਤੁਹਾਨੂੰ ਦਿਖਾਤੀ ਮੈਂ ਘਰਾਂ ਜਿਹੜੀ ਹਨਾ, ਉਸ ਤੇ ਵੀ ਛੋਟੀ। ਪਹਿਲਾਂ ਇੱਕ ਭੂਆ ਤੀ, ਹੁਣ ਮੇਰੀ ਭੂਆ ਕੀ ਤਿੰਨ ਭਤੀਜੀਆਂ, ਹੁਣ ਸਾਡੇ ਇਕੱਠਿਆਂ ਕੇ ਪੇਕੇ ਆ ਉਰੀ। ਪਹਿਲਾਂ ਭੂਆ ਕੇ ਪੇਕੇ, ਹੁਣ ਮੇਰੀ ਤਿੰਨੋਂ ਭਤੀਜੀਆਂ ਕੇ ਪੇਕੇ ਉਰੀ ਹਨਾ, ਸਾਂਝੇ ਪੇਕੇ ਹੋ ਗਏ ਆਪਣੇ।
ਉਹ ਮਿੱਠੂ ਡਰ ਰਿਹਾ।
ਦਵਾਂਸੀ ਤੋ ਲੋ ਜੀ, ਬਾਹਰ ਧੁੱਪ ਹੈ ਬਹੁਤ ਜ਼ਿਆਦਾ। ਇਹ ਹੈ ਜੀ ਉਹ ਕੋਠੇ ਜਿੱਥੇ ਅਸੀਂ ਖੇਡਦੇ ਹੁੰਦੇ ਤੇ। ਇਹ ਸਾਡਾ ਪੁਰਾਣਾ ਘਰ ਹੈ ਜੀ, ਆਦੀ ਬਚਪਨ ਗੁਜ਼ਾਰਿਆ ਨਾ ਜਿੱਥੇ ਮੈਂ, ਇਹ ਉਹ ਘਰ ਹੈ ਸਾਡਾ। ਔਰ ਇੱਧਰ ਦੇਖੋ, ਕੋਠਿਆਂ ਦੇ ਉੱਤੇ ਹੀ ਖੇਡੇ ਹੋਏ ਆ ਅਸੀਂ, ਕਿਉਂਕਿ ਵਿਹੜੇ ਤਾਂ ਹੈ ਨਹੀਂ ਤੇ ਛੋਟੇ ਛੋਟੇ ਘਰ ਹੈ। ਔਰ ਉੱਧਰ ਉੱਧਰ ਵੀ ਤਾਏ ਦਾ ਘਰ ਹੈ ਮੇਰੇ ਦਾ। ਇਹ ਤਾਏ ਤੂਇਆਂ ਦੇ ਘਰ ਹੈ ਸਾਰੇ ਜਿਹੜੇ ਹੈਗੇ ਆ, ਤਾਏ ਚਾਚਿਆਂ ਦੇ ਲਾਲੇ ਹਨਾ। ਓਏ ਲੋ ਜੀ, ਇਹਨਾਂ ਨੇ ਵੀ ਮਿੱਠੂ ਰੱਖਿਆ ਵਾ। ਮਿੱਠੂ ਦੇਖ ਕੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ। ਮਿੱਠੂ ਨੇ ਕਹਿੰਦਾ,
ਬਾਏ ਕਰਦਾ।
ਮਿੱਠੂ ਨੇ ਮੈਨੂੰ ਸਤਿ ਸ੍ਰੀ ਅਕਾਲ ਬੁਲਾਈ ਹੈ।
ਬਾਏ ਵੀ ਕਰਦਾ।
ਇਹ ਜੀ ਉਹ ਘਰ ਹੈ ਜਿੱਥੇ ਸਾਡਾ ਬਚਪਨ ਬੀਤਿਆ ਹੈ, ਕਿਉਂਕਿ ਅਸੀਂ ਸ਼ੁਰੂ ਤੋਂ ਇਸੀ ਘਰ ਕੇ ਵਿੱਚ ਰਹਿੰਦੇ ਹੁੰਦੇ ਤੇ ਤੇ ਹੁਣ ਮੇਰਾ ਬੜਾ ਭਾਈ ਰਹਿੰਦਾ, ਛੋਟਾ ਪਰਾਂ ਚਲਿਆ ਗਿਆ। ਤੇ ਇਹ ਉਹ ਗਲੀਆਂ ਜਿੱਥੇ ਅਸੀਂ ਬਚਪਨ ਗੁਜ਼ਾਰਿਆ ਹਨਾ। ਔਰ ਸਾਹਮਣੇ ਦਿਖ ਰਹੀ ਹਾਂ ਮੈਂ ਸ਼ੀਸ਼ੇ ਦੇ ਵਿੱਚ। ਔਰ ਫਾਈਨਲੀ ਵਧੀਆ ਲੱਗਿਆ ਅੱਜ ਮੈਨੂੰ, ਕਿਉਂਕਿ ਇਹ ਪੁਰਾਣਾ ਘਰ ਜੋ ਯਾਦਾਂ ਸਾਡੀ ਬਚਪਨ ਕੀਆਂ, ਉਹ ਉਰੀ ਜੁੜੀ ਵੀਆਂ ਹਨਾ, ਕਿਉਂਕਿ ਉਰੀ ਅਸੀਂ ਕੋਠਿਆਂ ਦੇ ਉੱਪਰ ਖੇਡਦੇ ਹੁੰਦੇ ਤੇ ਵਿਹੜੇ ਤਾਂ ਛੋਟੇ ਛੋਟੇ ਆ ਕੋਠਿਆਂ ਦੇ। ਕਿ ਲਿਓ ਵੀ ਆ ਗਿਆ, ਲਿਓ ਨੂੰ ਚੋ ਚੜਿਆ ਹੋਇਆ। ਤੋ ਇਹ ਪੁਰਾਣਾ ਘਰ ਹੈ ਜੀ ਸਾਡਾ, ਔਰ ਨਵਾਂ ਘਰ ਮਤਲਬ ਉੱਧਰ ਛੋਟੇ ਨੇ ਉੱਧਰ ਪਾ ਲਿਆ, ਹੁਣ ਬੜੇ ਦਾ ਇਹ ਹੈ। हेलो, ये भी ब्रश अच्छा, वाओ, ये तो बहुत सुंदर है। ये ऐसे ऐसे करने का, करो ऐसे ऐसे। ये मेकअप करने का है ना, ये मेकअप करने का, हाँ मेकअप करने का। ਜੀ ਰਜਨੀ ਰਾਣੀ ਜੋ ਰਾਤ ਨੂੰ ਲਾਈਵ ਆਉਂਦੇ ਆ ਨਾ, ਭਾਬੀ ਹੈ ਮੇਰੇ, ਔਰ ਉਹਨਾਂ ਨੇ ਬਹੁਤ ਜ਼ਿਆਦਾ ਸੇਵਾ ਕਰੀ ਹੈ। ਸਮੋਸੇ ਹੈ ਜੀ, ਬਿਸਕੁਟ ਹੈ ਜੀ, ਨਮਕੀਨ ਹੈ, ਚਾय ਹੈ, ਉਹ ਚਟਨੀ ਹੈ। ਤੇ ਫਿਲਹਾਲ ਇਹ ਮੇਰੀ ਬੜੀ ਭਤੀਜੀ ਹੈ, ਇਹ ਤੁਸੀਂ ਦੇਖੇ ਲਈ, ਉਹ ਛੋਟੀ ਬੈਠੀ ਹੈ ਸਾਡੀ ਨਟਖਟ। ਹੁਣ ਤਾਂ ਹੋਈ ਨੂਰ ਹੈ ਨਾ ਗੋਲ ਜੀ, ਭਾਰੀ ਹੋ ਰਹੀ ਹੈ।
ਭਾਰੀ ਹੋ ਰਿਹਾ ਹੁਣ। ਆ ਜਾ।
इसका शरीर निकल आएगा नूर, ਉਹ ਮੇਰੇ ਵਾਂਗੂ ਰਹੇਗੀ ਸਿੰਗਲ, ਮੈਂ ਸਿੰਗਲ। ਲੋ ਜੀ, ਇਹ ਬੱਚਾ ਪਾਰਟੀ ਹੋ ਰਹੀ ਹੈ, ਉਹ ਬੈਠਿਆ ਸਾਈਡ ਮੇਰਾ ਭਤੀਜਾ। ਹੈਲੋ, ਇਹ ਬਹੁਤ ਔਖਾ ਮਿਲਦਾ ਬੰਦਾ, ਬਿਜ਼ੀ ਰਹਿੰਦਾ ਕਿਉਂਕਿ ਕੰਮ ਬਹੁਤ ਹੈ ਇਸਦੇ ਕੋਲ। ਇਹਦਾ ਆਪਣਾ ਚੈਨਲ ਵੀ ਹੈ। ਕਿਆ ਚੈਨਲ ਹੈ ਤੇਰਾ? ਨਾਮ ਦੱਸ ਦੇ ਚੈਨਲ ਦਾ। ਕੁਲਰਾਜ ਸਿੰਘ। ਚੈਨਲ ਦਾ ਨਾਮ, ਜਿਸ ਚੈਨਲ ਕੇ ਨਾਮ ਰਜਨੀ ਰਾਣੀ, ਰਜਨੀ ਰਾਣੀ ਕੇ ਨਾਮ ਤੇ ਚੈਨਲ ਹੈ ਖੋਲਿਆ ਵਾ। ਸਪੋਰਟ ਕਰੇ ਕਰੋ ਸਾਰੇ ਜਾਣੇ। ਦੱਬ ਜੀ, ਫਾਈਨਲੀ ਮਿੱਠੂ ਵੀ ਆ ਗਿਆ। ये है ਮਿੱਠੂ, ये ਐਪਲ ਖਾ ਰਹਾ ਹੈ। ਮਿੱਠੂ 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 ਬੁਲਾਈ ਬੁਲਾਈ, ਮਿੱਠੂ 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 ਮਿੱਠੂ, ਇੱਕ ਮਿੰਟ, ਮਿੱਠੂ ਮਿੱਠੂ ਬੋਲ, ਮਿੱਠੂ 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 ਮਿੱਠੂ। ਬੋਲਿਆ ਤਾਂ ਹੈ ਨਾ, ਥੋੜਾ ਜਿਹਾ ਬੋਲਿਆ ਤਾਂ। ਹੁਣ ਮਿੱਠੂ ਮਿੱਠੂ ਬੋਲਦਾ ਹਨਾ, ਮਿੱਠੂ ਮਿੱਠੂ ਬੋਲਿਆ ਤਾਂ ਥੋੜਾ ਜਿਹਾ। ਹਾਂ, ਮਿੱਠੂ ਮਿੱਠੂ ਬੋਲਿਆ।
ਨਹੀਂ,
ਮੈਂ ਕਿਹਾ ਮਿੱਠੂ, ਕਹਿ ਰਿਹਾ ਮਿੱਠੂ।
ਕੁੱਲੂ ਵੀ ਬੋਲੇਗਾ।
ਹਾਂ ਬੋਲਿਆ ਹੈ ਨਾ। ਕੁੱਲੂ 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 ਆ ਜਾ, ਕੁੱਲੂ ਆ ਜਾ। ਓਏ ਤੂੰ ਭੱਜ ਜਾ, ਤੇਰਾ ਨਾਮ ਨਹੀਂ ਹੈ ਕੁੱਲੂ।
ਲਿਓ
ਉਹਦਾ ਨਾਨੀ ਦਾ ਫੈਂਕ ਮਾਰ ਦਿਆ ਬੱਚੇ ਦਾ। ਨਾਨੀ ਕਾ
नानी के ऊपर बैठ गया था। ओए बस बस।
ਨਾਨੀ ਨੇ ਸਿੱਟਦਾ ਤਾਂ
लो जी जोत जोत भरपूर आनंद ले रही है नानी का। अच्छा नानी कोई बात बता।
ਕਹਾਣੀ ਸੁਣਾਵੇਗੀ ਨਾਨੀ।
लो जी नानी कोई बात बताएगी। नानी कितनी पढ़ी हुई है?
ਪੰਜ।
हाँ ਪੰਜ ਪੜ੍ਹੀ ਵੀ ਆ ਮੰਮੀ, ਪਰ ਸਾਈਨ ਕਰ ਲਿਆ ਕਿ ਗੁੱਠਾ ਲਾਵਾ?
ਹੁਣ ਤਾਂ ਬਸ ਨਾ ਗੁੱਠਾ ਲੱਗੇ ਨਾ ਸਾਈਨ ਹੋਣ।
ਹਾਂ
ਅੱਖਾਂ ਦੀ ਜੋਤ ਗਈ ਮੇਰੀ।
ਹਾਂ, ਅੱਖਾਂ ਕੀ ਰੋਸ਼ਨੀ ਚਲੀ ਗਈ ਵੀ। ਮਾਤਾ ਕੀ ਸਾਰੇ ਜਣੇ ਦੁਆਵਾਂ ਕਰੋ ਕਿ ਮਾਤਾ ਕੀ ਰੋਸ਼ਨੀ ਵਾਪਸ ਆ ਜਾਏ,
ਹਾਂ, ਵਾਪਸ ਆ ਜੇ, ਨਹੀਂ ਰੱਬ ਨਹੀਂ ਫਿਰ ਚੜਾਈਆਂ ਕਰਦਾ ਉੱਪਰ ਨੂੰ।
ਦਿਖਣ ਲੱਗ ਜਾਏ।
ਯੋਗਾ
ਲਿਓ ਕਾ ਛੋਟਾ ਜਿਹਾ ਨਹੀਂ ਲੰਬਾ।
ਕਹਾਂ? ਉਹ ਹਾਂ, ਨਾਨੀ ਕਾ।
ਨਾਨੀ ਗਈ ਹੋਣਾ ਚਿੱਟੇ ਤੋਂ, ਨਾਨੀ ਗਏ, ਨਾਨੀ ਕੇ ਚਿੱਟਾ ਵਾਲ।
ਕਿੱਥੇ?
ਤੋ ਫਾਈਨਲੀ ਡੇਢ ਵੱਜ ਗਿਆ ਜੀ, ਅਸੀਂ ਆ ਗਏ ਤੇ ਪਰਾਂ ਤੇ ਭਾਬੀ ਵੀ ਆ ਗਈ ਹੈ ਨਾਲ ਔਰ ਛੋਟੀ ਨਾਈ ਵੀ ਹੈ ਸਿਰ ਗੁੜੀਆ ਲੈ ਰਹੀ ਹੈ ਹੱਥ ਦੇ ਵਿੱਚ, ਕਿਉਂਕਿ ਗੁੜੀਆ ਫੀਡ ਕਰ ਰਹੀ ਹੈ ਹਨਾ, ਦੁੱਧ ਭੁੱਖ ਲੱਗ ਰਹੀ ਹੈ।
ਦੀਵਾਲੀ ਵਾਲੇ ਦਿਨ ਪਾ
ਔਰ ਦਵਾਂਸ਼ੀ ਵੀ ਆ ਗਈ ਨਹਾ ਧੋ ਕੇ ਔਰ ਬੱਚੇ ਵੀ ਖੇਲ ਰਹੇ ਹੈ। ਫਿਲਹਾਲ ਅਸੀਂ ਰੋਟੀ ਖਾਣੀ ਹੈ ਹੁਣ, ਥੋੜੀ ਦੇਰ ਤੱਕ ਖਾਵਾਂਗੇ ਰੋਟੀ ਤੇ ਫਿਰ ਆਪਾਂ ਆਪਣੇ ਘਰ ਨੂੰ ਵਾਪਸ। ਤੋ ਇਹ ਦੇਖੋ ਜੀ ਕਿਸ ਤਰ੍ਹਾਂ ਬੈਠੇ ਸਾਰੇ ਜਣੇ, ਕਿਉਂਕਿ ਇਹਨਾਂ ਨੂੰ ਕੰਮ ਲਾਇਆ ਵਾ ਜੀ ਇੱਕ ਮੇਨ ਬੰਦੇ ਨੇ, ਔਰ ਜੋ ਮੇਨ ਬੰਦੇ ਨੇ ਕੰਮ ਲਾਇਆ ਵਾ ਇਨ ਸਾਰਿਆਂ ਨੂੰ, ਉਹ ਮੈਂ ਤੁਹਾਨੂੰ ਦਿਖਾਵਾਂ, ਕਿਉਂਕਿ ਜੋ ਸਭ ਤੋਂ ਉੱਪਰ ਮੋਦੀ ਦੇ ਵੀ ਉੱਪਰ ਪੋਸਟ ਪਰ ਹੈ ਬੰਦਾ, ਕਿਉਂਕਿ ਮੋਦੀ ਵੀ ਮੋਦੀ ਵੀ ਹਲੇ ਛੋਟੀ ਪੋਸਟ ਪਰ ਹੈ ਤੇ ਇਹ ਬੰਦਾ ਕੰਮ ਲਾਇਆ ਵਾ ਇਹਨੇ ਸਾਰਿਆਂ ਨੇ, ਇਸ ਬੰਦੇ ਨੇ ਕੰਮ ਲਾਇਆ ਵਾ ਜੀ ਸਾਰਿਆਂ ਨੂੰ। ਇਹ ਕਿੱਧਰ ਨੂੰ ਸੁੱਤਾ ਪਿਆ, ਇੱਧਰ ਨੂੰ। ਤੋ ਇਸ ਬੰਦੇ ਨੇ ਕੰਮ ਲਾਇਆ ਵਾ ਜੀ ਸਾਰਿਆਂ ਨੂੰ। ਸਾਰੇ ਜਾਣੇ ਬੈਠੇ ਆ ਇਸਕੇ ਆਲਾ ਦਾਲਾ, ਕਿਉਂਕਿ ਤੁਹਾਨੂੰ ਪਤਾ ਹੀ ਆ ਮੰਤਰੀਆਂ ਗੈਲ ਕੀ ਡਿਊਟੀ ਹੋਆ ਇਹਨਾਂ ਕੀ। ਜਿਸ ਤਰ੍ਹਾਂ ਮੋਦੀ ਆ ਮੰਤਰੀ ਹੈ, ਉਸ ਤਰ੍ਹਾਂ ਮੰਤਰੀ ਮੰਤਰੀਆਂ ਕੇ ਗੈਲ ਕੀ ਡਿਊਟੀ ਹੈ ਜੀ ਇਸਕੀ। ਔਰ ਬੰਦਾ ਸ਼ਾਹੀ ਠਾਠ ਬਾਠ ਗੈਲ ਸੁੱਤਾ ਪਿਆ, ਆਲਾ ਦਾਲੇ ਇਸਕੇ ਬੈਠੇ ਆ ਵਿਚਾਰੇ ਸਾਰੇ ਵਰਕਰ ਜੋ ਕੰਮ ਕਰ ਰਹੇ ਹੈ, ਆਲਾ ਦਾਲਾ ਵਰਕਰ ਬੈਠੇ ਸਾਰੇ। ਲਿਓ ਇਧਰ ਆ, ਆਜਾ ਅੰਦਰ ਮੁੜਿਆ, ਆ ਗਿਆ ਆ ਗਿਆ ਆ ਗਿਆ, ਆਜਾ ਆਜਾ ਅੰਦਰ ਆ, ਚਲਾ ਮੁੱਕਾ ਲਾਉਂਗੀ ਨਹੀਂ, ਗੇਟ ਲਾ ਦੇ ਬਾਬਨਾ, ਚੱਲ। ਤੋ ਲੋ ਜੀ ਫਰੈਂਡਸ, ਆਪਾਂ ਕਰਦੇ ਹਾਂ ਵਲੋਗ the and ਔਰ ਖਾ ਲਈ ਹੈ ਜੀ ਰੋਟੀ ਆਪਾਂ ਨੇ, ਹੋ ਗਏ ਫ੍ਰੀ ਤੇ ਵਲੋਗ ਹੋ ਜਾਣਾ ਲੰਬਾ ਤੇ ਅਸੀਂ ਜਾਵਾਂਗੇ ਘਰ ਨੂੰ ਚਾਰ ਕੁ ਵਜੇ ਵਾਪਸ ਹੋਵਾਂਗੇ। ਔਰ ਫਿਲਹਾਲ ਸਵਾ ਤਿੰਨ ਹੋ ਗਏ ਹੈ ਔਰ ਬਾਕੀ ਭਾਬੀ ਬੈਠੀ ਹੈ, ਬੱਚੇ ਔਰ ਛੋਟੀ ਜੀ ਗੁੜੀਆ ਰੋ ਰਹੀ ਹੈ, ਕਿਉਂਕਿ ਛੋਟੀ ਜੀ ਗੁੜੀਆ ਕੇ ਨਾ ਕੱਲ ਇੰਜੈਕਸ਼ਨ ਲੱਗਿਆ ਹੈ, ਪਰਸੋਂ ਪਰਸੋਂ ਲੱਗਿਆ ਤਾਂ ਨਾ ਬੁੱਧਵਾਰ ਨੂੰ, ਬੁੱਧਵਾਰ ਨੂੰ ਇੰਜੈਕਸ਼ਨ ਲੱਗਿਆ ਤਾਂ ਛੋਟੀ ਜਿਹੀ ਗੁੜੀਆ ਕੇ, ਇਸ ਕਰਕੇ ਵਿਚਾਰੀ ਰੋ ਰਹੀ ਹੈ। ਬੁਖਾਰ ਹੋ ਜਾਂਦਾ ਹਨਾ ਛੋਟੇ ਜਿਹੇ ਬੱਚੇ ਨੂੰ, ਹਲੇ ਹੋਈ ਵੀ ਪੂਰੇ ਦੋ ਮਹੀਨੇ ਕੀ ਨਹੀਂ ਹੈ, ਪੌਣੇ ਕੁ ਦੋ ਮਹੀਨੇ ਕੀ ਲਾ ਲਓ ਹਨਾ, ਛੋਟੀ ਹੈ ਹਲੇ। ਤੇ ਚਲੋ ਜੀ ਨੈਕਸਟ ਵਲੋਗ ਦੇ ਵਿੱਚ ਮਿਲਦੇ ਹਾਂ ਆਪਾਂ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਲਾਈਕ ਔਰ ਕਮੈਂਟ ਜ਼ਰੂਰ ਕਰਿਆ ਕਰੋ, ਫੁੱਲ ਵਾਚ ਕਰਿਆ ਕਰੋ, ਸਕਿਪ ਨਾ ਕਰਿਆ ਕਰੋ। ਤੇ ਬਾਏ ਜੀ ਬਾਏ, ਟੇਕ ਕੇਅਰ, ਅਗਲੇ ਵਲੋਗ ਦੇ ਵਿੱਚ ਮਿਲਦੇ ਹਾਂ ਆਪਾਂ। ਤੇ ਭਵਜੋਤ ਵੀ ਥੱਕ ਚੁੱਕੀ ਹੈ ਔਰ ਰੂਪ ਖੇਲ ਰਹੀ ਹੈ ਬਾਹਰ ਮਾਮੇ ਦੇ ਬੱਚਿਆਂ ਦੇ ਨਾਲ, ਤੇ ਬਾਕੀ ਵਕੀਲ ਸਾਹਿਬ ਸੁੱਤੇ ਪਏ ਆ ਬਾਹਰ, ਫਿਲਹਾਲ ਉੱਠ ਗਏ।
ਰੈਸਟ ਕਰ ਰਹੇ ਪ੍ਰਾਹੁਣਾ ਸਾਹਿਬ। ਚਲੋ ਜੀ, ਬਾਏ ਬਾਏ, ਟੇਕ ਕੇਅਰ ਜੀ ਸਾਰਿਆਂ ਨੂੰ।